ਲਓ ਜੀ ਪੰਜਾਬੀਓ, ਇਸ ਸਮੇਂ ਅਸੀਂ ਖੜੇ ਹਾਂ ਭਰਪੂਰ ਦੇ ਢਾਬੇ ਤੇ ਜੀ। ਭਰਪੂਰ ਦਾ ਢਾਬਾ ਚੰਡੀਗੜ੍ਹ ਰੋਪੜ ਹਾਈਵੇ ਤੇ ਹੈਗਾ ਜੀ, ਬੜਾ ਜ਼ਬਰਦਸਤ ਹੈ ਜੀ। ਇੱਕ ਨਹੀਂ ਜੀ, ਇਹਨਾਂ ਦੇ ਚਾਰ ਚਾਰ ਢਾਬੇ ਨੇ ਜੀ, ਬੜਾ ਜ਼ਬਰਦਸਤ ਕੰਮ ਹੈ ਜੀ। ਭਾਜੀ ਬਹੁਤ ਵਧੀਆ ਜੀ, ਅੱਜ ਤੁਹਾਨੂੰ ਫੜ ਲਿਆ ਜੀ ਆਪਾਂ ਖੜੇ ਖਲੋਤੇ ਜੀ।
Thank you, thank you, thank you, thank you, thank you.
ਆ ਚਾਰੇ ਢਾਬਿਆਂ ਦੀ ਲੋਕੇਸ਼ਨ ਦੱਸ ਦਿਓ ਥੋੜੀ ਥੋੜੀ ਜੀ।
ਇੱਕ ਤਾਂ ਵੀਰ ਜੀ ਰੋਪੜ ਤੋਂ ਚੰਡੀਗੜ੍ਹ ਰੋਡ ਤੇ ਹੈ ਜੀ।
ਜੀ।
ਇੱਕ ਰੋਪੜ ਤੋਂ ਅਨੰਦਪੁਰ ਸਾਹਿਬ ਰੋਡ ਤੇ ਹੈ ਸਰ।
ਜੀ।
ਇੱਕ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਤੇ ਹੈ ਸਮਰਾਲੇ ਸਰ।
ਜੀ।
ਪਹਿਲਾਂ ਵਾਲਾ ਸਰ ਫਤਿਹਗੜ੍ਹ ਸਾਹਿਬ ਹੈ।
ਉਹ ਸਾਡਾ ਇਹੀ ਸਵਾਲ ਹੈ, ਮੈਂ ਕਈ ਵਾਰੀ ਤੁਹਾਡੇ ਜਿਹੜਾ ਇੱਧਰ ਸਰਸੇ ਨੰਗੇ ਵਾਲਾ ਢਾਬਾ ਉੱਥੇ ਕੱਲ੍ਹ ਪਰਸੋਂ ਉੱਥੇ ਸੀਗਾ ਮੈਂ, ਤਾਂ ਮੈਂ ਦੇਖ ਰਿਹਾ ਸੀਗਾ ਕਿ ਉੱਥੇ ਵੀ ਇੰਨਾ ਰਸ਼ ਹੁੰਦਾ, ਇੱਥੇ ਵੀ ਬੜਾ ਵਧੀਆ ਚੱਲਦਾ।
ਹਾਂਜੀ ਹਾਂਜੀ ਹਾਂਜੀ
ਇਹ ਚਾਰੇ ਢਾਬੇ ਤੁਸੀਂ ਚਲਾ ਰਹੇ ਹੈ। ਦੇਖੋ, ਅਸੀਂ ਪੰਜਾਬੀ ਨੌਜਵਾਨ ਜਿਹੜੇ ਨਾ ਜੀ, ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਮੈਨੇਜਮੈਂਟ ਦਾ ਫੰਡਾ ਕੀ ਹੈ, ਇਹ ਚਾਰ ਚਾਰ ਚੀਜ਼ਾਂ ਤੁਸੀਂ ਕਿੱਦਾਂ ਚਲਾਉਂਦੇ ਆ, ਕਿੱਦਾਂ ਸਾਰਾ ਦਿਨ ਘੁੰਮਦੇ ਰਹਿੰਦੇ ਆ, ਕੀ ਕਿੱਦਾਂ ਚੱਲਦਾ ਕੰਮ ਜੀ ਇਹ?
ਸਰ ਬਸ ਸਾਡਾ ਸਟਾਫ ਵਧੀਆ ਜੀ, ਪਾਰਟਨਰ ਵਧੀਆ ਸਾਰੇ ਸਰ।
ਹੂੰ ਜੀ।
ਅਲੱਗ-ਅਲੱਗ ਜਿਵੇਂ ਬਾਈ ਲੱਖਾ ਉਧਰ ਜਾਂਦੇ ਆ ਸਾਰੇ ਅਲੱਗ-ਅਲੱਗ, ਅਸੀਂ ਡਿਊਟੀਆਂ ਵੰਡੀਆਂ ਵੀ ਆਪਦੀਆਂ ਜੀ। ਟਾਈਮ ਟਾਈਮ ਨਾਲ ਗੇੜਾ ਮਾਰਦੇ ਆ ਸਰ ਕਰਕੇ ਵੇਖ ਕੇ।
ਟੀਮ ਬਣਾਈ ਹੋਈ ਪੂਰੀ, ਡਿਊਟੀਆਂ ਵੰਡੀਆਂ ਹੋਈਆਂ ਜੀ।
ਟੀਮ ਪੂਰੀ ਬਣਾਈ ਹੈ ਸਰ। ਹਾਂ, ਡਿਊਟੀ ਬਿਨਾਂ ਸਰ ਕੰਮ ਨਹੀਂ ਚੱਲਦਾ ਜੀ, ਵੇਖਣਾ ਪੈਣਾ ਸਾਰਾ ਜੀ।
ਦੇਖੋ ਜੀ ਪੰਜਾਬੀਓ, ਖਾਸ ਗੱਲ ਇਹ ਹੈ ਜੀ, ਦੇਖੋ ਇਹ ਹੈ ਮੈਨੇਜਮੈਂਟ ਦਾ ਫੰਡਾ ਜੀ। ਇੱਥੇ ਚੀਮਾ ਬੋਇਲਰਸ ਵਾਲੇ ਹੈਗੇ ਜੀ, ਅਸੀਂ ਉਹਨਾਂ ਦੀ ਇੰਟਰਵਿਊ ਕੀਤੀ ਸੀਗੀ ਜੀ, ਮੈਂ ਉਹਨਾਂ ਤੋਂ ਵੀ ਮੈਨੇਜਮੈਂਟ ਦੇ ਟਿਪਸ ਲਏ ਸੀਗੇ ਜੀ।
ਹਾਂਜੀ ਹਾਂਜੀ, ਜਾਣਕਾਰ ਆਪਣੇ ਜੀ। ਹਾਂਜੀ ਹਾਂਜੀ ਸਰ।
ਇਸ ਕਰਕੇ ਅਸੀਂ ਦੇਖੋ ਪੰਜਾਬੀ ਨੌਜਵਾਨ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਕੰਮ ਕਰਨ ਜਿਹੜੇ ਕਿ ਇੱਕ ਨਹੀਂ ਮਲਟੀਪਲਾਈ ਕਰਨ, ਕਈ ਕਈ ਹੋਣ ਜੀ।
ਹਾਂਜੀ ਹਾਂਜੀ
ਭਰਪੂਰ ਦੇ ਢਾਬੇ ਤੁਸੀਂ ਇੰਨੇ ਤਿੰਨ ਚਾਰ ਚਲਾ ਦਿੱਤੇ, ਚਾਰ ਦੇ ਕਰੀਬ ਤੁਹਾਡੇ ਢਾਬੇ ਚੱਲਦੇ ਆ ਜੀ।
ਹਾਂਜੀ ਹਾਂਜੀ ਸਰ, ਹਾਂਜੀ,
ਅਸੀਂ ਇਹੀ ਸੰਦੇਸ਼ ਲੈਣ ਦੇ ਲਈ ਅੱਜ ਤੁਹਾਨੂੰ ਫੜਿਆ ਜੀ, ਬਾਈ Chance ਤੁਸੀਂ ਇੱਥੇ ਮਿਲ ਗਏ ਜੀ, ਔਰ ਆਹੀ ਗੱਲ ਕਰਨੀ ਚਾਹੁੰਦੇ ਹਾਂ ਕਿ ਇਹ ਕਿਆ ਸਿਸਟਮ ਬਣਾਇਆ ਜੀ, ਇਹ ਬਹੁਤ ਵਧੀਆ ਲੱਗਿਆ ਜੀ ਤੁਹਾਡਾ ਜੀ।
thank you. ਹਾਂਜੀ, ਨਹੀਂ ਬਸ ਸਰ ਡਿਊਟੀਆਂ ਵੰਡੀਆਂ ਸੀ ਅਲੱਗ-ਅਲੱਗ ਟਾਈਮ ਤੇ, ਕਿਹੜੇ ਬੰਦੇ ਨੇ ਕਿਵੇਂ ਆਉਣਾ, ਕਿਹਨੇ ਕੀ ਵੇਖਣਾ ਜੀ। ਕੋਈ ਰਾਸ਼ਨ ਵੇਖਦਾ, ਕੋਈ ਸਟਾਫ ਦੇਖਦਾ ਸਰ, ਅਲੱਗ-ਅਲੱਗ ਕਰਕੇ ਬਸ ਇਹੀ ਹੈ ਬਸ।
ਸਫਲਤਾ ਦਾ ਇਹੀ ਰਾਜ ਹੈ ਜੀ।
ਬਿਲਕੁਲ ਸਰ।
ਤੇ ਇਹ ਪੰਜਾਬੀਆਂ ਨੂੰ ਕੀ ਸੰਦੇਸ਼ ਦਿੰਦੇ ਹੋ, ਨੌਜਵਾਨਾਂ ਨੂੰ ਕੀ ਸੰਦੇਸ਼ ਦਿੰਦੇ ਹੋ ਕਿ ਬਾਹਰ ਭੱਜੀ ਜਾਂਦੇ ਸਾਰੇ ਕੈਨੇਡਾ ਦੀ?
ਇੱਥੇ ਆਬਾਦੀ ਬਹੁਤ ਹੈ ਸਰ, ਮੈਨੂੰ ਲੱਗਦਾ ਵੀ ਕੋਈ ਬੰਦਾ ਸਾਫ਼ ਨੀਤ ਨਾਲ ਕੰਮ ਚਲਾਊਗਾ ਤੇ ਸਰ ਉਹਨੂੰ ਫਲ ਮਿਲੂਗਾ ਜੀ।
ਹੂੰ
ਠੀਕ ਹੈ ਜੀ, ਲੋਕ ਕੰਮ ਨਹੀਂ ਕਰਕੇ ਖੁਸ਼, ਜ਼ਿਆਦਾ ਲੋਕ ਕਰਦੇ ਆ, ਉਹ ਤਰੱਕੀ ਵੀ ਕਰਦੇ ਆ ਸਰ ਕਰਕੇ।
ਹੂੰ ਹੂੰ ਅੱਛਾ, ਜਿਹੜੇ ਕਰਦੇ ਹੋ ਤਰੱਕੀ ਵੀ ਕਰਦੇ ਆ।
ਬਿਲਕੁਲ ਕਰ ਰਹੇ ਸਰ ਕਰਕੇ ਜੀ। ਠੀਕ ਹੈ, ਮੈਂ ਸਰ ਖਾਣੇ ਨੂੰ ਇਹ ਕਹਿਣਾ ਹੁਣ ਅਗਲੇ ਨੂੰ ਵੀ ਜੋ ਤੁਹਾਨੂੰ ਸਾਡਾ ਪਸੰਦ ਲੱਗਿਆ ਉਹ ਰਿਵਿਊ ਪਾ ਕੇ ਜਾਇਓ, ਜੇ ਮਾੜਾ ਲੱਗਿਆ ਤਾਂ ਮਾੜਾ ਪਾ ਜਾਇਓ।
ਹੂੰ ਅੱਛਾ।
ਸਰ ਇਹ ਨਹੀਂ ਵੀ ਮੰਨ ਲਓ ਮੈਂ ਕਿਸੇ ਟੇਬਲ ਤੇ ਕਿਸੇ ਨੂੰ ਮਿਲਦਾ ਸਰ, ਵੀ ਸਰ ਤੁਹਾਨੂੰ ਜੋ ਸਾਡਾ ਚੰਗਾ ਲੱਗਿਆ ਉਹ ਪਾ ਜਾਓ, ਜੋ ਮਾੜਾ ਲੱਗਿਆ ਉਹ ਪਾ ਜਾਓ ਕਰਕੇ।
ਹੂੰ ਤੁਸੀਂ ਟੇਬਲਸ ਤੇ ਮਿਲਦੇ ਹੋ ਲੋਕਾਂ ਨੂੰ?
ਮਿਲਦਾ ਸਰ, ਮੈਂ ਆਮ ਹੀ ਮਿਲਦਾ ਰਹਿੰਦਾ ਸਰ।
ਹੂੰ
ਮੈਂ ਲੰਘਾਂ ਕਦੇ ਕੋਈ ਫੈਮਿਲੀ ਬੈਠੀ ਉਹਨੂੰ ਪੁੱਛ ਲੈਣਾ ਵੀ ਸਰ ਤੁਸੀਂ ਕੀ ਖਾਧਾ, ਤੁਹਾਨੂੰ ਕੀ ਚੰਗਾ ਲੱਗਿਆ।
ਜੀ। ਹੂੰ
ਠੀਕ ਹੈ ਨਾ, ਵੀ ਮੈਂ ਇਹ ਨਹੀਂਗਾ ਵੀ ਤੁਸੀਂ ਸਾਡਾ ਚੰਗਾ ਹੀ ਪਾਉਣਾ। ਸਰ ਜੇ ਮਾੜਾ ਪਾਓਗੇ ਤੁਸੀਂ ਸਾਡੇ ਮੇਰੇ ਜਾਣਕਾਰ ਹੋ ਸਰ, ਤੁਸੀਂ ਦੱਸ ਕੇ ਜਾਓਗੇ ਵੀ ਤੁਹਾਡੀ ਚਾਹ ਨਹੀਂ ਵਧੀਆ ਸੀਗੀ, ਮੈਂ ਉਹਨੂੰ ਕਹੂੰਗਾ ਵੀ ਤੂੰ ਪੱਤੀ ਘੱਟ ਸੀ, ਮਿੱਠਾ ਤੇਜ਼ ਸੀ, ਤੇਰਾ ਕੀ ਪ੍ਰੋਬਲਮ ਸੀ, ਕਿਉਂ ਕਹਿ ਕੇ ਗਏ ਆ ਉਹ।
ਹੂੰ
ਠੀਕ ਹੈ ਨਾ ਜੀ ਸਰ, ਉਹਨੂੰ ਆਪਾਂ ਸੁਧਾਰ ਕਰਾਂਗੇ, ਆਪਾਂ ਨੂੰ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ।
ਹੂੰ ਹੂੰ ਜੀ।
ਠੀਕ ਹੈ ਨਾ ਸਰ, ਫਿਰ ਐਂ ਤਾਂ ਗੋਲਮੋਲ ਨਾਲ ਸਰ ਕੰਮ ਚੱਲਣਾ ਨਹੀਂਗਾ, ਪਿਓਰਿਟੀ ਵਿਕਦੀ ਹੈ ਜੀ।
ਹੂੰ
ਠੱਗੀ ਤਾਂ ਫਿਰ ਐਂ ਤਾਂ ਫਿਰ ਠੱਗਾਂ ਦੇ ਨਾਂ ਹੁੰਦੇ ਜੀ, ਪੁੱਛਣਾ ਨਹੀਂ ਸੀ ਕਿਸੇ ਨੇ ਜੀ। ਐਂ ਕੰਮ ਚੱਲਦਾ ਨਹੀਂ ਸਰ, ਅਸੀਂ ਪਿਓਰਿਟੀ ਤੇ ਬਹੁਤ ਵਿਸ਼ਵਾਸ ਰੱਖਦੇ ਹਾਂ ਜੀ।
ਆਹ ਦੇਖੋ ਜੀ, ਕਿੰਨੀ ਵਧੀਆ ਗੱਲ ਕੀ ਹੈ ਕਿ ਰਿਵਿਊ ਦਿਓ ਜੀ। ਮੈਂ ਕਹਿੰਦਾ ਭਰਪੂਰ ਦੇ ਢਾਬੇ ਦਾ ਮੇਰਾ ਤਾਂ ਰਿਵਿਊ ਹੈ ਜੀ ਬੜਾ ਜ਼ਬਰਦਸਤ ਹੈ ਤੁਹਾਡਾ ਜੀ। ਪਰ ਦੇਖੋ ਫੇਰ ਵੀ ਤੁਸੀਂ ਪੁੱਛਦੇ ਰਹਿੰਦੇ ਆ ਤਾਂ ਲੋਕ ਰਿਵਿਊ ਦਿੰਦੇ ਆ, ਉਸ ਰਿਵਿਊ ਦੇ ਨਾਲ ਫਿਰ ਤੁਸੀਂ ਇੰਪਰੂਵਮੈਂਟ ਕਰਦੇ ਜੀ।
Thank you sir, thank you. ਹਾਂਜੀ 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 ਸਰ, ਸਾਨੂੰ ਕੋਈ ਲੱਗੇ ਅਸੀਂ ਕਮੀ ਕੱਢਦੇ ਹਾਂ ਸਰ, ਸਟਾਫ ਨੂੰ ਖਿੱਚਦੇ ਹਾਂ, ਆਪਣੇ ਡਿਊਟੀ ਵਾਲਿਆਂ ਮੁੰਡਿਆਂ ਨੂੰ ਕਹਿੰਦੇ ਹਾਂ ਸਰ, ਆਪ ਵੀ ਦੇਖਦੇ ਰਹਿੰਦੇ ਹਾਂ ਅਸੀਂ ਵੀ ਯਾਰ ਰੋਟੀ ਕੱਚੀ ਸੀ, ਠੰਡੀ ਸੀ, ਕੀ ਪ੍ਰੋਬਲਮ ਸੀ ਕਰਕੇ ਉਹਨੂੰ ਫਿਰ ਸਰ।
ਅੱਛਾ, ਆਟੇ ਦਾ ਬੜਾ ਰਾਜ ਹੈ। ਦੇਖੋ ਆਟਾ ਤੁਹਾਡਾ ਬੜਾ ਵਧੀਆ ਹੁੰਦਾ। ਦੇਖੋ ਜੀ, ਇਹਨਾਂ ਦਾ ਆਟਾ ਜਿਹੜਾ ਬੜਾ ਜ਼ਬਰਦਸਤ ਹੁੰਦਾ ਜੀ, ਬਹੁਤ ਜ਼ਬਰਦਸਤ ਜਿਹੜਾ ਆਟਾ ਜੀ। ਰੋਟੀ ਬਣਾਉਂਦੇ ਆ ਜੀ, ਇਹ ਬੜੀ ਜ਼ਬਰਦਸਤ ਹੁੰਦੀ ਹੈ। ਇਹ ਦੇਸੀ ਜਿਹਾ ਹੁੰਦਾ। ਆਮ ਢਾਬਿਆਂ 'ਚ ਜਾਂਦੇ ਅਸੀਂ, ਉਹ ਫੁੱਲਦਾ ਜਿਹਾ ਹੁੰਦਾ, ਮੈਦਾ ਜਿਹਾ ਹੁੰਦਾ।
ਸਰ ਅਸੀਂ ਮੈਦਾ ਨਹੀਂ ਬਿਲਕੁਲ ਯੂਜ਼ ਕਰਦੇ ਵਿੱਚ। ਆਮ ਤੁਹਾਨੂੰ 90% ਸਰ ਮੈਦੇ ਵਾਲਾ ਆਟਾ ਮਿਲਣਾ ਹੈਗਾ ਜੀ।
ਹੂੰ ਹੂੰ
ਵੀ ਸਰ ਮੈਂ ਨਹੀਂ ਕਿਸੇ ਦਾ ਨਾਮ ਲੈਂਦਾ, ਤੇ ਸਰ ਪਤਾ ਕੀ, ਆਪਾਂ ਪਿਓਰ ਕਣਕ ਦਾ ਆਟਾ ਵਰਤਦੇ ਹਾਂ ਜੀ, ਉਹ 'ਚ ਕੋਈ ਸਮਝੌਤਾ ਨਹੀਂ ਸਰ।
ਜੀ।
ਆਪਾਂ ਚੱਕੀ ਵਾਲੇ ਨੂੰ ਆਪ ਮੈਂ ਫੋਨ ਕਰਦਾ, ਉਹਦੇ ਨਾਲ ਆਪ ਗੱਲ ਕਰਦਾ ਰਹਿੰਦਾ ਜੀ ਵੀ ਵਿੱਚ ਮੈਦਾ ਨਾ ਮਿਕਸ ਕਰਦੀ ਵਿੱਚ ਵੇਖ ਕਰਕੇ।
ਅੱਛਾ, ਬਿਲਕੁਲ ਦੇਸੀ ਉਹ ਜਿਹੜਾ ਪਿੰਡਾਂ 'ਚ ਹੁੰਦਾ ਸਿਸਟਮ।
ਬਿਲਕੁਲ ਆਮ ਆਮ ਪਿੰਡਾਂ ਉਹੀ ਡਾਰਕ ਜਿਹੇ ਕਲਰ ਦੀ ਸਾਡੀ ਰੋਟੀ ਦਾ ਰੰਗ ਹੁੰਦਾ ਜੀ ਸਰ, ਤੇ ਮੈਦਾ ਨਹੀਂ ਅਸੀਂ ਪੜੇਥਣ ਵੀ ਨਹੀਂ ਮੈਦੇ ਦਾ ਲਾਉਂਦੇ ਸਰ ਕਦੇ।
ਅੱਛਾ।
ਹਾਂ ਵੀ ਉਹ ਵੀ ਕਣਕ ਦਾ ਲਾਓ ਤੁਸੀਂ, ਮੈਂ ਕਿਹਾ ਹੋਇਆ ਪੂਰਾ ਉਹਨੂੰ, ਮੈਂ ਚੈੱਕ ਕਰਦਾ ਰਹਿੰਦਾ ਵੇਖ ਕੇ ਅੰਦਰ ਜਾ ਕੇ ਵੀ ਸਰ।
ਹੂੰ ਹੂੰ ਆ ਜਿਹੜਾ ਨਾ ਡਾਰਕ ਜੇ ਕਲਰ ਦਾ ਰੋਟੀ ਦਾ ਰੰਗ, ਇਹ ਬੜੀ ਜ਼ਬਰਦਸਤ ਗੱਲ ਹੈ।
ਹਾਂਜੀ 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 ਸਰ, ਪਿਓਰ ਕਣਕ ਦੀ ਹੈ ਜੀ ਉਹ, ਪਿਓਰ ਕਣਕ ਦੇ ਆਟੇ ਦੀ ਹੈ ਸਰ।
ਆ ਕੀ ਬਣਾ ਰਹੇ? ਸੈਲਫੀ ਪੁਆਇੰਟ ਬਣਾ ਰਹੇ ਜੀ?
ਹਾਂਜੀ ਸਰ, ਸੈਲਫੀ ਪੁਆਇੰਟ ਬਣਾਇਆ। ਹਾਂਜੀ, ਇੱਥੇ ਸਾਡਾ ਮੁੰਡਾ ਹੈਗਾ ਮਿਸਤਰੀ ਵਧੀਆ, ਉਹਨੇ ਹੈਲੀਕਾਪਟਰ ਪੂਰਾ ਬਣਾਤਾ ਸਰ, ਬਣਾਤਾ ਸਰ, ਬਣਾਤਾ।
ਇਹ ਪੂਰਾ ਪੂਰਾ ਹੈਲੀਕਾਪਟਰ ਤਿਆਰ ਕਰਦਾ ਜੀ ਹੈ ਪੂਰਾ ਹੈਲੀ।
ਹਾਂਜੀ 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 ਸਰ, ਉਹ ਫਿਰ ਆਰਮੀ ਦੀਆਂ ਗੱਡੀਆਂ ਸੀ ਪੁਰਾਣੀਆਂ ਲਿਆਂਦੀਆਂ ਜੀ, ਲੋਕ ਬੜੀਆਂ ਵਧੀਆ ਫੋਟੋ ਖਿਚਾਉਂਦੇ ਆ, ਉੱਥੇ ਕਾਫੀ ਖੜੀਆਂ ਹੈਗੀਆਂ ਸਾਡੇ ਕੋਲ ਸਰ।
ਉਧਰ ਵੀ ਤੁਸੀਂ ਗੱਡੀਆਂ ਗੱਡੀਆਂ ਕਾਫੀ ਰੱਖੀਆਂ ਉਧਰ ਪਰਲੇ ਪਾਸੇ ਜੀ। ਅੱਛਾ ਜੀ, ਆਹ ਦੇਖੋ ਜੀ, ਪੂਰਾ ਹੈਲੀਕਾਪਟਰ ਤਿਆਰ ਕਰ ਦਿੱਤਾ ਜੀ ਇਹਨਾਂ ਨੇ।
ਹਾਂਜੀ ਹਾਂਜੀ
ਇਸ ਤਰ੍ਹਾਂ ਦੇ ਕੰਮ ਇਹ ਕਰਦੇ ਰਹਿੰਦੇ ਆ। ਆਰਮੀ ਦੀਆਂ ਗੱਡੀਆਂ ਉਧਰ ਰੱਖੀਆਂ ਹੋਈਆਂ, ਇੱਧਰ ਅੰਬੈਸਡਰ ਕਾਰ ਵੀ ਰੱਖੀ ਹੋਈ ਜੀ ਤੁਸੀਂ।
ਹਾਂਜੀ ਹਾਂਜੀ ਹਾਂਜੀ
ਆਹ ਆਈਡੀਆਜ਼ ਬੜੇ ਵਧੀਆ ਹੈ ਕਿ।
ਹਾਂਜੀ ਸਰ, ਲੋਕਾਂ ਨੂੰ ਥੋੜ੍ਹਾ ਪੁਰਾਣੀਆਂ ਚੀਜ਼ਾਂ ਵੇਖਣ ਦਾ ਸ਼ੌਂਕ ਹੈ, ਕਈ ਸਾਨੂੰ ਬੰਦੇ ਮਿਲ ਜਾਂਦੇ ਆ ਜੀ ਤੇ ਫੋਟੋ ਫੋਟੋ ਕਰਾਉਂਦੇ, ਸਾਨੂੰ ਵਧੀਆ ਲੱਗਦਾ ਜੀ। ਤੇ ਇੱਥੇ ਵੀ ਇੱਕ ਦੋ ਜੀਪਾਂ ਮੈਂ ਰੈਡੀ ਕਰਵਾ ਰਿਹਾ ਸਰ, ਉਹ ਵੀ ਇੱਥੇ ਵੀ ਲੈ ਕੇ ਆਉਣੀਆਂ ਆਰਮੀ ਦੀਆਂ।
ਲਓ ਜੀ।
ਇੱਕ ਹਾਂਜੀ ਸਮਰਾਲੇ ਵਾਲੇ ਤੇ ਵੀ ਖੜੀ ਕਰਨੀ ਸਰ, ਤੁਹਾਨੂੰ ਦਿਖਾਵਾਂਗੇ, ਬਹੁਤ ਵਧੀਆ ਕਰਾ ਰਿਹਾ ਰੈਡੀ ਸਰ ਮੈਂ।
ਅੱਛਾ, ਇੱਥੇ ਵੀ ਰੱਖਣੀ ਹੈ ਜੀ। ਲਓ ਜੀ, ਆਹ ਦੇਖੋ ਜੀ, ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਭਰਪੂਰ ਦੇ ਢਾਬੇ ਵਾਲਿਆਂ ਨਾਲ ਜੀ, ਔਰ ਇਹਨਾਂ ਨੂੰ ਮਿਲ ਕੇ ਜੀ ਮੈਨੇਜਮੈਂਟ ਦਾ ਫੰਡਾ ਦੱਸਣਾ ਚਾਹੁੰਦੇ ਸੀ ਅਸੀਂ। ਪੰਜਾਬੀਓ, ਪੰਜਾਬੀ ਨੌਜਵਾਨੋ, ਇੱਥੇ ਹੀ ਬਹੁਤ ਕੁਝ ਕੀਤਾ ਜਾ ਸਕਦਾ ਹੈ। ਜਿਹਨੂੰ ਜੀਉਣ ਦਾ ਹੈ ਸਲੀਕਾ, ਉਹਦਾ ਇੱਥੇ ਹੀ ਹੈ ਅਮਰੀਕਾ ਜੀ। ਸਹੀ ਹੈ ਨਾ ਜੀ?
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਆਹੀ ਸਹੀ ਕਹਿਤਾ ਜੀ। ਬਹੁਤ ਭਾਜੀ ਚੰਗਾ ਲੱਗਿਆ ਜੀ, ਬਹੁਤ ਬਹੁਤ ਮਿਹਰਬਾਨੀ।
Thank you sir, thank you, thank you, thank you.
ਥੋੜਾ ਜਿਹਾ ਸਮਾਂ ਤੁਸੀਂ ਦੇ ਦਿੱਤਾ ਸਾਨੂੰ ਜਾਂਦੇ ਜਾਂਦੇ, ਮਜ਼ਾ ਆ ਗਿਆ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਕੋਈ thank you, thank you, ਤੁਸੀਂ ਆਇਆ ਕਰੋ sir, thank you, thank you, thank.
Thank you ਜੀ, ਧੰਨਵਾਦ।